ਵੀ ਕਾਫੀ ਪਹੁੰਚੇ ਨੇ ਮੇਰੇ ਭਰਾ। ਉਹ ਬੱਚਾ ਬੱਚਾ ਕਹਿੰਦਾ ਏ ਹਲਕੇ ਬਰਨਾਲੇ ਦਾ, ਉਹ ਡਟ ਕੇ ਦੇਣਾ ਸਾਥ ਵੀ ਆਪਾਂ ਢਿੱਲੋਂ ਕਾਲੇ ਦਾ। ਉਹ ਬੱਚਾ ਬੱਚਾ ਕਹਿੰਦਾ ਏ ਹੱਥ ਸਪੋਰਟ ਕਰਦੀ ਕਾਲੇ ਢਿੱਲੋਂ ਬਾਈ ਨੂੰ, ਉਹ ਹੱਕ ਸੱਚ ਲਈ ਆ ਕੇ ਹਰ ਇੱਕ ਨਾਲ ਖੜਦਾ।
ਜਿਹੜੀ ਲੱਗੀ ਐ ਨਾ ਕਰੋ, ਇਹ ਵਿੱਚ ਬੰਦੇ ਲਿਆਓਗੇ, ਕਿੱਥੇ ਲੈ ਕੇ ਜਾਓਗੇ?
ਦਾਖਲਾ ਸਾਹਿਬ, ਜਲਾਲਪੁਰਾ ਸਾਹਿਬ, ਗੁਰਕੀਰਤ ਸਿੰਘ ਜੀ ਤੇ ਇਸੇ ਸਟੇਜ ਤੇ ਵਿਰਾਜਮਾਨ ਸਮੁੱਚੀ ਲੀਡਰਸ਼ਿਪ, ਮੇਰੇ ਸਾਥੀਓ, ਅੱਜ ਤੁਹਾਡਾ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਦੀ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਕਿ ਇਸ ਲਈ ਸਾਡੀ ਰਾਜਧਾਨੀ ਹੈ ਬਰਨਾਲਾ, ਰਾਜਧਾਨੀ ਆਮ ਆਦਮੀ ਪਾਰਟੀ ਦੀ। ਜਿਵੇਂ ਇੱਥੋਂ ਹਵਾ ਚੱਲੀ ਪੂਰੇ ਪੰਜਾਬ ਦੇ ਅੰਦਰ ਇੱਕ ਬਦਲਾਅ ਦੀ, ਇੱਕ ਮੌਕਾ ਦੇਣ ਦੀ, ਔਰ ਤੁਸੀਂ ਇਹ ਸਿੱਧ ਕਰ ਦਿੱਤਾ ਕਿ ਤੁਸੀਂ ਜਿਹੜੀ ਵਾਅਦਾ ਖਿਲਾਫੀ ਹੋਈ ਹੈ, ਜੋ ਤੁਹਾਡੇ ਨਾਲ ਧੋਖਾ ਹੋਇਆ, ਜੋ ਤੁਹਾਡੇ ਨਾਲ ਅਤਿਆਚਾਰ ਜ਼- ਜ਼ੁਲਮ ਹੋਇਆ, ਉਸ ਦਾ ਜਵਾਬ ਤੁਸੀਂ ਬਰਨਾਲੇ ਦੀ ਇਸ ਜ਼ਿਮਨੀ ਚੋਣ ਵਿੱਚ ਦਿੱਤਾ।
ਦਿਲ ਦੀਆਂ ਗਹਿਰਾਈਆਂ ਚੋਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਜਦੋਂ ਤੋਂ ਲੈ ਕੇ ਮੈਂ ਜ਼ਿਲ੍ਹਾ ਪ੍ਰਧਾਨ ਬਣਿਆ, ਤੁਸੀਂ ਹਮੇਸ਼ਾ ਜੋ ਵੀ ਮੈਨੂੰ ਪਾਰਟੀ ਨੇ ਕੋਈ ਪ੍ਰੋਗਰਾਮ ਦਿੱਤਾ, ਤੁਸੀਂ ਹਮੇਸ਼ਾ ਮੇਰੇ ਮੇਰਾ ਸਾਥ ਦਿੱਤਾ। ਅੱਜ ਉਹ ਸਾਥ ਦੀ ਬਦੌਲਤ ਮੈਂ ਇੱਕ ਐਮਐਲਏ ਵਜੋਂ ਤੁਹਾਡੇ ਵਿੱਚ ਬੋਲ ਰਿਹਾ। ਤੁਹਾਡਾ ਇਕੱਲੇ ਇਕੱਲੇ ਦਾ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪਹਿਲਾਂ ਤਾਂ ਧੰਨਵਾਦ ਕਰਦਾ ਸਾਰਿਆਂ ਦਾ, ਕਿਉਂਕਿ ਇਲੈਕਸ਼ਨ ਤੋਂ ਬਾਅਦ ਆਪਾਂ ਪਹਿਲੀ ਵਾਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹਾਂ। ਧਾਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਹੱਕਾਂ ਤੇ ਡਾਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੀ ਜਿਹੜੀ ਮਜ਼ਬੂਤ ਇੱਕ ਭਾਈਚਾਰਕ ਸਾਂਝ ਸੀ, ਉਹਨਾਂ ਨੂੰ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਵੰਡਿਆ ਜਾ ਰਿਹਾ, ਵੰਡ ਗਿਆ।
ਔਰ ਕਿਸ ਪ੍ਰਕਾਰ ਇਸ ਸੰਵਿਧਾਨ ਨੂੰ ਤੋੜਨ ਦੀਆਂ ਸਰਕਾਰਾਂ ਦੁਆਰਾ ਕੋਸ਼ਿਸ਼ਾਂ ਹੋ ਰਹੀਆਂ ਨੇ। ਔਰ ਦੇਖੋ ਜੀ, ਇਹ ਸੰਵਿਧਾਨ ਬਚਾਓ ਜਿਹੜੀਆਂ ਸਭਾਵਾਂ ਹੈ, ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਕਰ ਰਹੇ ਹਾਂ। ਅੱਜ ਸਵੇਰ ਦਾਖਾ ਸੀ ਔਰ ਬਰਨਾਲਾ ਸੀ, ਔਰ ਜਿਸ ਪ੍ਰਕਾਰ ਦੇ ਹਾਲਾਤ ਸਨ ਅੱਜ ਤੋਂ ਤਿੰਨ ਵਰੇ ਪਹਿਲਾਂ ਬਰਨਾਲੇ ਦੇ, ਮੈਨੂੰ ਲੱਗਦਾ ਸੀ ਕਿ ਸ਼ਾਇਦ ਕੋਈ ਸਾਡਾ ਬੂਥ ਲਾਉਣ ਵਾਲਾ ਵਰਕਰ ਬਚੇਗਾ ਕਿ ਨਹੀਂ ਬਚੇਗਾ, ਕਿਉਂਕਿ ਸੱਤਰ ਸੱਤਰ ਹਜ਼ਾਰ ਤੇ ਅਸੀਂ ਇਹ ਹਲਕੇ ਹਾਰ ਚੁੱਕੇ ਸਾਂ, ਲੇਕਿਨ ਮੈਂ ਜਦੋਂ ਦਾ ਜ਼ਿਲ੍ਹਾ ਪ੍ਰਧਾਨ ਕਾਲਾ ਜੀ ਤੇ ਸਾਡੇ ਸਮੁੱਚੀ ਜਿਹੜੀ ਕਾਂਗਰਸ ਦੀ ਪੁਰਾਣੀ ਟੀਮ ਹੈ, ਇਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਕਾਂਗਰਸ ਪਾਰਟੀ ਦਾ ਚਲਨ ਝੰਡਾ ਅੱਜ ਆਮ ਆਦਮੀ ਪਾਰਟੀ ਦੀ ਰਾਜਧਾਨੀ ਦੇ ਵਿੱਚ ਬੁਲੰਦ ਕਰਤਾ। ਔਰ ਅੱਜ ਦੀ ਇਸ ਰੈਲੀ ਤੋਂ ਇੰਜ ਲੱਗਦਾ ਹੈ ਕਿ ਆਉਣ ਵਾਲਾ ਜਿਹੜਾ ਮੌਸਮ ਬੜਾ ਚੰਗਾ ਹੈ ਔਰ ਅਸੀਂ ਬਰਨਾਲਾ ਜ਼ਿਲ੍ਹੇ ਦੀਆਂ ਤਿੰਨੋਂ ਦੀਆਂ ਤਿੰਨੋਂ ਸੀਟਾਂ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਜਿੱਤੇਗੀ। ਔਰ ਮੈਂ ਅੱਜ ਕਾਲਾ ਜੀ ਦਾ ਤੇ ਸਮੁੱਚੀ ਕਾਂਗਰਸ ਦਾ ਬਹੁਤ ਧੰਨਵਾਦੀ ਹਾਂ ਕਿ ਕਮਾਲ ਦਾ ਬੇਮਿਸਾਲ ਇਕੱਠ ਸੀਗਾ ਅੱਜ।
ਵੜਿੰਗ ਸਾਹਿਬ, ਜਿਹੜਾ ਨਸ਼ਿਆਂ ਨੂੰ ਲੈ ਕੇ ਭਦੌੜ ਦੇ ਹਜੇ ਵੀ ਹਲਕਾ ਇੰਚਾਰਜ ਨਹੀਂ ਹੈਗੇ, ਉਹ ਜਲਦ ਲਾਏ ਜਾਣਗੇ।
ਹਲਕਾ ਇੰਚਾਰਜ ਅਕਾਲੀ ਦਲ ਦੀ ਰਵਾਇਤ ਹੈ, ਕਾਂਗਰਸ ਦੀ ਹਲਕਾ ਇੰਚਾਰਜ ਦੀ ਕੋਈ ਰਵਾਇਤ ਨਹੀਂ ਹੈ। ਨਾ ਅੱਜ ਤੱਕ ਅਸੀਂ ਹਲਕਾ ਇੰਚਾਰਜ ਨਿਯੁਕਤ ਕੀਤੇ ਹੈ। ਹਾਂ, ਜਿਹੜੇ ਲੋਕ ਇਲੈਕਸ਼ਨ ਲੜ ਲੈਂਦੇ ਹੈ, ਉਹ ਆਟੋਮੈਟਿਕਲੀ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਹੈ ਤੇ ਉਹਨਾਂ ਨੂੰ ਕੁਝ ਲੋਕ ਹਲਕਾ ਇੰਚਾਰਜ ਬਣਾ ਬਣਾ ਦਿੰਦੇ। ਹੁਣ ਬਰਨਾਲਾ ਸੱਖਣਾ ਸੀਗਾ ਤੇ ਫਿਰ ਬਰਨਾਲਾ 'ਚ ਕਿਵੇਂ ਜਿੱਤਿਆ ਬੰਦਾ ਕਾਲਾ ਜੀ? ਸੋ ਐਦਾਂ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ। ਬਹੁਤ ਸਾਰੇ ਲੋਕ ਉੱਥੇ ਕੰਮ ਕਰਦੇ ਆ। ਹੁਣ ਭਦੌੜ ਦੇ ਵਿੱਚ ਹੋ ਸਕਦਾ ਪੰਜ ਬੰਦੇ ਕੰਮ ਕਰਦੇ ਹੋਣ ਤੇ ਪੰਜਾਂ ਦਾ ਕੰਪੀਟੀਸ਼ਨ ਹੋਵੇ ਕਾਂਗਰਸ ਨੂੰ ਮਜ਼ਬੂਤ ਕਰਨ, ਤੇ ਫਿਰ ਜਿਹੜਾ ਚੰਗਾ ਬੰਦਾ ਹੋਏਗਾ ਉਹਨੂੰ ਟਿਕਟ ਦਿਆਂਗੇ। ਨਸ਼ਿਆਂ ਨੂੰ ਲੈ ਕੇ ਮੈਂ ਇਹ ਗੱਲ ਕਹੀ ਹੈ ਕਿ ਆਲਟਰਨੇਟਿਵ ਸਾਨੂੰ ਕੋਈ ਨਾ ਕੋਈ ਕੱਢਣਾ ਪੈਣਾ ਹੈ, ਅਦਰਵਾਈਜ਼ ਜਿੰਨਾ ਚਿਰ ਡਿਮਾਂਡ ਹੈ ਓਨਾ ਚਿਰ ਸਪਲਾਈ ਨਹੀਂ ਰੋਕੀ ਜਾ ਸਕਦੀ। ਪਚਾਸੀ ਸੌ ਮੁਕੱਦਮਾ ਦਰਜ ਕਰਤਾ, ਪੰਜਾਬ 'ਚ ਨਸ਼ਾ ਤਿਉਂ ਦਾ ਤਿਉਂ ਹੈ, ਕੀ ਫਾਇਦਾ ਹੋਇਆ? ਸੋ ਨਸ਼ਾ ਨੌਕਰੀ ਦੇਣੀ ਪਏਗੀ ਤੇ ਨਾਲ ਦੀ ਨਾਲ ਇਹਦਾ ਆਲਟਰਨੇਟਿਵ ਕੋਈ ਹੱਲ ਕੱਢਣਾ ਪਏਗਾ।
ਲੁਧਿਆਣਾ ਸੀਟ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਕਹਿਣਾ ਕੀ ਹੈ ਲੁਧਿਆਣਾ ਸੀਟ ਬਾਰੇ? ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਲੁਧਿਆਣਾ ਸੀਟ ਜਿੱਤੇਗੀ। ਬਾਬਾ ਸਾਹਿਬ ਅੰਬੇਦਕਰ ਦਾ ਇੱਕ ਗਹਿਰਾ ਤੇ ਬਹੁਤ ਨੇੜਲਾ ਰਿਸ਼ਤਾ ਕਾਂਗਰਸ ਪਾਰਟੀ ਨਾਲ ਸੀ। ਇਸੇ ਕਰਕੇ ਗਾਂਧੀ ਜੀ ਨੇ, ਮਹਾਤਮਾ ਗਾਂਧੀ ਜੀ ਨੇ ਤੇ ਜਵਾਹਰ ਲਾਲ ਨਹਿਰੂ ਜੀ ਨੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦਾ ਨਾਮ ਪਹਿਲ ਦੇ ਆਧਾਰ ਤੇ ਲਿਆਂਦਾ ਕਿ ਇਹ ਸਾਡੇ ਸੰਵਿਧਾਨ ਲਿਖਣਗੇ। ਸਾਰਾ ਕੁਝ ਹੋ ਰਿਹਾ ਹੈ, ਹਜੇ ਤੱਕ ਇਕੱਲਾ ਵਿਰੋਧ ਹੋ ਰਿਹਾ। ਕੋਈ ਐਸਾ ਸਮਾਂ ਆਏਗਾ ਕਿ ਆਮ ਆਦਮੀ ਪਾਰਟੀ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇਣਗੇ। ਸਾਰੀ ਉਹਨਾਂ ਦੀ ਪੋਲ ਖੁੱਲ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਮੁਹਿੰਮ ਹੈ ਉਹ ਫੇਲ ਹੋ ਚੁੱਕੀ ਹੈ। ਅੱਜ ਵੀ ਕਈ ਥਾਵਾਂ ਤੇ ਖਬਰਾਂ ਆਈਆਂ, ਟੀਵੀ ਤੇ ਚੱਲਿਆ, ਓਵਰਡੋਜ਼ ਦੇ ਨਾਲ ਮੌਤਾਂ ਹੋ ਰਹੀਆਂ ਨੇ। ਕੋਈ ਪਿੰਡਾਂ 'ਚੋਂ ਮੈਨੂੰ ਪੁੱਛ ਕੇ ਦੱਸ ਦਿਓ ਕਿ ਨਸ਼ਾ ਖਤਮ ਹੋ ਗਿਆ ਤਾਂ ਮੈਂ ਭਗਵੰਤ ਸਿੰਘ ਮਾਨ ਦੀ ਸ਼ਲਾਘਾ ਕਰਾਂਗਾ। ਆਪਣੇ ਆਪ ਨੂੰ ਇਦਾਂ ਨਾ ਕਰੋ। ਸਾਨੂੰ ਸਰਕਾਰ ਨੂੰ ਚਾਹੀਦਾ ਕਿ ਇਹਦੇ ਤੇ ਚਰਚਾ ਹੋਵੇ, ਇਹ ਗੰਭੀਰ ਵਿਸ਼ਾ ਹੈ। ਸਾਨੂੰ ਸਾਰੇ ਜਾਣਿਆਂ ਨੂੰ ਸਰਬਦਲੀਆ ਮੀਟਿੰਗ ਬੁਲਾ ਕੇ ਸਾਰੇ ਲੋਕਾਂ ਨੂੰ ਪੰਜਾਬ ਨੂੰ ਦੇ ਬਾਰੇ ਸੋਚਣਾ ਪਏਗਾ, ਤਾਂ ਹੀ ਪੰਜਾਬ ਚੋਂ ਨਸ਼ਾ ਖਤਮ ਹੋਊ।